ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਦਹਿੜੂ ਵਿਖੇ ਅੱਜ ਮਾਹੌਲ ਉਸ ਵੇਲੇ ਗਰਮ ਹੋ ਗਿਆ ਜਦੋਂ ਕਿ ਭਾਰਤੀ ਕਿਸਾਨ ਜਥੇਬੰਦੀ ਰਾਜੇਵਾਲ ਦੇ ਸੀਨੀਅਰ ਆਗੂ ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕੀ ਨੂੰ ਸਵਾਲ ਪੁੱਛਣ ਲਈ ਪੁੱਜੇ। ਇਸ ਦੌਰਾਨ ਉਹਨਾਂ ਦੇ ਵੱਲੋਂ ਜਥੇਬੰਦੀ ਦੇ ਝੰਡੇ ਅਤੇ ਕਾਲੇ ਝੰਡੇ ਲਹਿਰਾਏ ਗਏ। ਉੱਥੇ ਹੀ ਭਾਜਪਾ ਉਮੀਦਵਾਰ ਗੇਜਾ ਰਾਮ ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਇੱਕ ਦੂਸਰੇ ਦੇ ਨਾਲ ਮਿਣੋ ਮਿਣੀ ਹੁੰਦੇ ਵੀ ਦਿਖਾਈ ਦਿੱਤੇ। ਦੱਸ ਦਈਏ, ਗੇਜਾ ਰਾਮ ਵਾਲਮੀਕੀ ਅੱਜ ਬੀਜੀ ਇਲਾਕੇ ਦੇ ਪਿੰਡ ਦੇਹੜੂ ਵਿਖੇ ਚੋਣ ਪ੍ਰਚਾਰ ਲਈ ਪੁੱਜੇ ਸਨ, ਜਿੱਥੇ ਉਹਨਾਂ ਨੂੰ ਕਿਸਾਨ ਜਥੇਬੰਦੀ ਦੇ ਇਸ ਵਿਰੋਧ ਦਾ ਸਾਹਮਣਾ ਕਰਨਾ ਪਿਆ। ਗੇਜਾ ਰਾਮ ਵਾਲਮੀਕੀ ਦੇ ਵਿਰੋਧ ਵਿੱਚ ਕਿਸਾਨ ਹੱਥਾਂ ਵਿੱਚ ਜਥੇਬੰਦੀ ਰਾਜੇਵਾਲ ਦੇ ਝੰਡੇ ਅਤੇ ਕਾਲੇ ਝੰਡੇ ਲੈ ਕੇ ਪੁੱਜੇ ਸਨ, ਜਿਨ੍ਹਾਂ ਨੇ ਕਿਸਾਨਾਂ ਦੀਆਂ ਮੰਗਾਂ ਦੇ ਹੱਕ ਵਿੱਚ ਨਾਅਰੇਬਾਜ਼ੀ ਵੀ ਕੀਤੀ। ਇਸ ਸਮੇਂ ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਬਲ ਤਾਇਨਾਤ ਕਰਕੇ ਕਿਸਾਨਾਂ ਨੂੰ ਰੈਲੀ ਦੇ ਨੇੜੇ ਜਾਣ ਤੋਂ ਵੀ ਰੋਕਿਆ ਗਿਆ, ਪਰ ਲੰਮੇ ਸਮੇਂ ਤੱਕ ਚੱਲਦੀ ਮੀਟਿੰਗ ਦੇ ਦੌਰਾਨ ਕਿਸਾਨਾਂ ਨੇ ਵੀ ਆਪਣਾ ਵਿਰੋਧ ਪ੍ਰਦਰਸ਼ਨ ਜਾਰੀ ਰੱਖਿਆ। ਉੱਥੇ ਹੀ ਮੀਟਿੰਗ ਖਤਮ ਹੋਣ ਤੋਂ ਉਪਰੰਤ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਨੇ ਕਿਸਾਨਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਦੀ ਗੱਲ ਸੁਣੀ। ਕਿਸਾਨਾਂ ਨੇ ਕਿਹਾ ਕਿ ਉਹ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਸਨ, ਪਰ ਪੁਲਿਸ ਦੇ ਵੱਲੋਂ ਜ਼ਬਰਦਸਤੀ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਲਾਈਨ ਲਿਜਾਇਆ ਗਿਆ। ਉਹਨਾਂ ਕਿਹਾ ਕਿ ਅਸੀਂ ਲਗਾਤਾਰ ਭਾਜਪਾ ਆਗੂਆਂ ਤੋਂ ਆਪਣੇ ਸਵਾਲਾਂ ਦਾ ਜਵਾਬ ਮੰਗ ਰਹੇ ਹਾਂ, ਪਰ ਉਹਨਾਂ ਕੋਲ ਸਾਡੇ ਕਿਸੇ ਸਵਾਲ ਦਾ ਜਵਾਬ ਨਹੀਂ, ਇਸ ਲਈ ਉਹ ਕਿਸਾਨਾਂ ਦਾ ਸਾਹਮਣਾ ਨਹੀਂ ਕਰ ਪਾ ਰਹੇ। ਉੱਥੇ ਹੀ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਨੇ ਕਿਸਾਨੀ ਝੰਡਾ ਫੜ ਕੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਗਾਏ। ਗੇਜਾ ਰਾਮ ਨੇ ਕਿਹਾ ਕਿ ਕਿਸਾਨਾਂ ਅਤੇ ਮਜ਼ਦੂਰਾਂ ਦੀ ਪਿਛਲੇ ਲੰਮੇ ਸਮੇਂ ਤੋਂ ਪੁਰਾਣੀ ਸਾਂਝ ਚੱਲਦੀ ਆ ਰਹੀ ਹੈ ਤੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਦੇ ਨਾਲ-ਨਾਲ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਵੀ ਕਰਨੀ ਚਾਹੀਦੀ ਹੈ।
750 ਬੰਦਾ ਉੱਤੇ ਜੋ ਵੀ ਕੁਛ ਹੋਇਆ ਤੁਹਾਨੂੰ ਪਤਾ ਨਾ, ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦਿੱਤਾ, ਤੁਹਾਨੂੰ ਨੌਕਰੀਆਂ ਦਿੱਤੀਆਂ, ਠੀਕ ਹੈ?
ਦੇਖੋ,
ਇੱਕ ਮਿੰਟ, ਇਹ ਗੱਲ ਤਾਂ ਸੁਣੋ ਮੇਰੀ, ਜਿਹੜੀ ਮੈਂ ਗੱਲ ਕਹਿ ਰਿਹਾ, ਤੁਹਾਨੂੰ 5-5 ਲੱਖ ਰੁਪਇਆ ਸਹਾਇਤਾ ਕਰੀ।
ਦੇਖੋ, ਸਹਾਇਤਾ ਹੱਦ ਹੋ ਗਈ, ਅਸੀਂ ਬਰਬਾ ਕੇ ਉੱਥੇ 5-5 ਲੱਖ ਰੁਪਏ ਲੈਣ ਗਏ ਸੀਗੇ।
ਜਿਹੜੀ ਮੈਂ ਗੱਲ ਕਹਿ ਰਿਹਾ ਤੁਹਾਨੂੰ ਛੱਡਣੇ ਚਾਹੀਦੇ ਆ।
ਅਸੀਂ ਜਿਹੜੀਆਂ ਮੇਰੀ ਗੱਲ ਸੁਣੋ, ਸਾਨੂੰ ਜਵਾਬ ਦੇ ਦਿਓ ਸਾਡੇ ਸਵਾਲਾਂ ਦਾ।
ਤੁਸੀਂ ਉਹਨਾਂ ਨੂੰ ਛੱਡ ਦਿਓ, ਮੇਰਾ ਕਹਿਣ ਦਾ ਵਿਰੋਧ ਤਾਂ ਕਰੋ।
ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਉੱਥੇ ਜਿਹੜੇ ਵਾਅਦੇ ਕਰੇ ਸੀਗੇ, ਉੱਥੇ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹ ਤੁਸੀਂ ਕਹਿੰਦੇ ਸੀਗੇ ਵੀ ਇਸੇ ਲਾਗੂ ਕਿਉਂ ਨਹੀਂ ਕਰੀਆਂ? ਉਹ ਕਈ ਸਾਲ ਹੋ ਗਏ ਸਾਨੂੰ, ਹੁਣ ਤੱਕ ਤੁਸੀਂ ਉਹ ਲਾਗੂ ਨਹੀਂ ਕਰੀਆਂ।
ਸਰਦਾਰ ਜੀ, ਸਰਦਾਰ ਜੀ ਸੁਣੋ, ਸਰਦਾਰ ਜੀ
ਤੁਸੀਂ ਮੈਨੂੰ ਜਵਾਬ ਦਿਓ, ਤੁਸੀਂ MSP ਤੇ ਕਿਹਾ ਦੀ ਕਮੇਟੀ ਬਣਾਉਣ ਨੂੰ, ਕਿਉਂ ਨਹੀਂ ਬਣਾਈ? MSP ਕਿਉਂ ਨਹੀਂ ਲਾਗੂ ਕਰੀ? ਕਿਉਂ ਨਹੀਂ ਉਹਦਾ ਕਾਨੂੰਨੀ ਗਰੰਟੀ ਦਿੱਤੀ?
ਠੀਕ ਹੈ, ਚਲੋ ਇੱਕ ਮਿੰਟ ਬਾਈ, ਤੇਰੀ ਗੱਲ ਸੁਣ ਲਈ, ਮੇਰੀ ਸੁਣ ਲੈ
ਨਹੀਂ ਨਹੀਂ, ਗੱਲ ਤਾਂ ਹੁਣ ਮੇਰੀ ਗੱਲ ਸੁਣ, ਤੁਸੀਂ ਇਹਨਾਂ ਗੱਲਾਂ ਦਾ ਜਵਾਬ ਤਾਂ ਦਿਓ। ਤੁਸੀਂ ਅਸੀਂ ਸਾਡੀ ਰਾਜਧਾਨੀ ਆ ਦਿੱਲੀ, ਅਸੀਂ ਦਿੱਲੀ ਜਾਣ ਲੱਗੇ ਆ, ਤੁਸੀਂ ਸਾਨੂੰ ਇੱਥੇ ਬਾਰਡਰ ਤੇ ਉੱਥੇ ਕਿੱਲਾ ਲਾਉਣਾ 7 ਲੇਅਰ ਦੀ ਤੁਸੀਂ ਉੱਥੇ ਬੈਰੀਕੇਡਿੰਗ ਕਰੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ। ਜਦੋਂ ਪਿਛਲੇ ਵਾਰੀ ਕਿਸਾਨ ਗਏ, ਮਜ਼ਦੂਰ ਨਾਲ ਗਏ
ਬਿਲਕੁਲ ਜੀ, ਗਏ ਜੀ। ਹਾਂ, ਇਕੱਲੇ ਮਜ਼ਦੂਰ ਕਿਉਂ?
ਉੱਥੇ, ਉਹ ਇੱਕ ਮਿੰਟ ਜੀ, ਇੱਕ ਮਿੰਟ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ।
ਮੈਂ ਕਹਿੰਦਾ ਸਾਰੇ ਗਏ ਨੇ, ਦੁਕਾਨਦਾਰ ਵੀ ਗਏ ਨੇ, ਹਰੇਕ ਵਰਗ ਗਿਆ, ਮਾਸਟਰ ਗਏ ਨੇ, ਵਕੀਲ ਗਏ ਨੇ, ਡਾਕਟਰ ਗਏ ਨੇ, ਸਾਰੇ ਗਏ ਨੇ।
ਹੁਣ ਆਪਣੀ ਗੱਲ ਸੁਣਾਤੀ, ਹੁਣ ਸਾਡਾ ਵੀ ਸਮਾਂ ਕਰ ਲਓ, ਸਾਡਾ ਵੀ ਸੁਣ ਲਓ।
ਕਿਆ ਮਜ਼ਦੂਰਾਂ ਨੂੰ ਤੁਹਾਡੇ ਨੂੰ ਪਿੱਠ ਦੇ ਕੇ ਚਲੇ ਆ ਤੁਹਾਡੇ ਸਾਹਮਣੇ ਇਹ ਜਿਹੜਾ
ਤੁਸੀਂ ਗੇਜਾ ਰਾਮ ਜੀ ਮੁੜ ਮੁੜ ਫੇਰ ਉਹੀ ਗੱਲ ਲੈਂਦੇ ਹੋ, ਮਜ਼ਦੂਰਾਂ ਵਾਲੀ ਜਾਂ ਜਾਤ ਪਾਤ ਵਾਲੀ ਗੱਲ ਫੇਰ ਲੈਂਦੇ ਹੋ।
ਮਜ਼ਦੂਰ ਬੰਦੇ ਨਹੀਂ ਹੈਗੇ ਕੱਲੇ ਤੁਸੀਂ ਹੋਏ, ਤੁਹਾਡੇ ਹੀ ਠੇਕਾ ਲੈ ਲੈ, ਬਾਕੀ ਗਏ।
ਅਸੀਂ ਕਹਿੰਦੇ ਹਾਂ ਇਹਨਾਂ ਗੱਲਾਂ ਨੂੰ ਬੰਦ ਕਰੋ, ਇਹਨਾਂ ਗੱਲਾਂ ਨੂੰ ਬੰਦ ਕਰੋ। ਤੁਸੀਂ ਗੱਲ ਕਰੋ, ਗੱਲ ਕਰੋ ਇਨਸਾਨੀਅਤ ਦੀ।
ਅਸੀਂ ਤੁਹਾਡੇ ਨਾਲ ਹੈ ਭਾਈ।
ਤੁਸੀਂ ਇਹਨਾਂ ਸਾਨੂੰ ਸਾਡੀਆਂ ਗੱਲਾਂ ਜਵਾਬ ਦਿਓ।
ਮੈਨੂੰ ਮੌਕਾ ਦਿਓ, ਮੇਰੀ ਗੱਲ ਸੁਣੋ।
ਤੁਸੀਂ ਦੱਸੋ ਵੀ ਉੱਥੇ ਕੀ
ਗੇਜਾ ਰਾਮ ਜੀ, ਪਾਣੀ ਪਿਲਾ ਦਿਓ। ਪਾਣੀ ਪਿਲਾਓ ਜੀ, ਪਿਲਾਓ ਪਿਲਾਓ,
ਆ ਫੇਰ ਉੱਥੇ ਪਾਣੀ ਪਿਓ, ਪਾਣੀ।
ਪਾਣੀ ਪਿਲਾ।
ਇਹ ਝੰਡਾ ਲੈ ਕੇ ਨਾ ਕੋਈ ਕੈਪਟਨ ਸਾਹਿਬ ਦੇ ਨਾਲ ਅਸੀਂ ਉਹ ਤੇ ਠੀਕ ਹੈ ਨਾ ਆ ਫਿਰ ਕਹਿੰਦਾ ਸਾਡੇ ਚ ਕੀੜੇ ਪੈ ਗਏ, ਫੇਰ
ਦੇਖੀ ਬਾਈ ਗੇਜਾ ਰਾਮ ਦਾ ਇੱਧਰ ਨੂੰ ਮੂੰਹ ਕਰਾਈ।
ਤੁਹਾਨੂੰ ਲੈ ਕੇ ਗਏ ਅਸੀਂ।
ਪ੍ਰਧਾਨ ਜੀ ਦਾ ਇੱਧਰ ਨੂੰ ਮੂੰਹ ਕਰਾਈ। ਇੱਧਰ ਨੂੰ ਪ੍ਰਧਾਨ ਜੀ, ਪ੍ਰਧਾਨ ਜੀ ਇੱਧਰ ਨੂੰ।
ਸੁਣੋ ਇੱਕ ਮਿੰਟ, ਆ ਲਓ ਜੀ, ਆ ਲਓ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਤੁਸੀਂ ਆਪਣੇ ਕੱਲੇ ਕਿਸਾਨ ਕਿਸਾਨ।
ਇਹ ਉੱਥੇ
ਸੁਣੋ,
ਹਾਂਜੀ।
ਮਜ਼ਦੂਰ
ਗੇਜਾ ਰਾਮ ਜੀ, ਅਸੀਂ ਤਾਂ ਪ੍ਰਮਾਤਮਾ
ਗੇਜਾ ਰਾਮ ਜੀ,
ਉਹ ਇੱਥੇ ਸੁਣੋ,
ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ, ਤੁਸੀਂ ਉੱਥੇ ਜਾ ਕੇ ਝੰਡੇ ਬੁਲੰਦ ਕਰੋ।
ਉਹ ਸੁਣੋ,
ਨਾਂ ਲੈਣਾ ਤੁਹਾਡਾ ਸਾਡਾ।
ਹਾਂਜੀ ਹਾਂਜੀ।
ਉਹ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜਦੋਂ ਮਜ਼ਦੂਰ ਦਾ ਨਾਮ ਆਉਂਦਾ ਨਾ, ਫਿਰ ਐ ਚੁੱਪ ਕਰ ਜਾਂਦੇ ਐ।
ਨਾ ਨਾ, ਅਸੀਂ ਤਾਂ ਕਹਿਣਾ, ਅਸੀਂ ਤਾਂ ਕਿਸਾਨ ਮਜ਼ਦੂਰ, ਅਸੀਂ ਤਾਂ ਕਿਸਾਨ
ਕਿਹੜੇ ਮਜ਼ਦੂਰ ਦਾ ਤੁਸੀਂ ਭਲਾ ਕਰਿਆ? ਇੰਨਾ ਰੁਪਈਆ, ਉਹ ਸੁਣੋ ਇੱਕ ਮਿੰਟ ਜੀ, ਇੱਕ ਮਿੰਟ, ਇੰਨਾ ਰੁਪਈਆ ਆਇਆ ਬਾਹਰਲੇ ਦੇਸ਼ਾਂ ਤੇ, ਕੋਈ ਤੁਸੀਂ ਜਿੱਥਾ ਕਿਸੇ ਮਜ਼ਦੂਰ ਨੂੰ ਮਦਦ ਕਰੀ?
ਕਾਦੀ ਕਾਦੀ ਤੁਸੀਂ ਜਾਓ।
ਦੱਸੋ। ਉਹ ਮਰਦੇ ਮਜ਼ਦੂਰ ਇੰਨਾ ਰੁਪਈਆ ਆਇਆ ਬਾਹਰ।
ਖੰਨਾ ਤੋਂ ਗੁਰਪੇਜ ਰਾਜੂ ਦੀ ਰਿਪੋਰਟ।
ਦੱਸੋ।